ਮੱਕੜ ਸਾਹਿਬ ਵੀ ਪਹੁੰਚੇ ਨੇ। ਸਾਥੀਓ, ਮੇਰੀ ਤੁਹਾਨੂੰ ਸਭ ਤੋਂ ਪਹਿਲਾਂ ਤਾਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਇੰਨਾ ਪਿਆਰ, ਮਾਣ, ਸਤਿਕਾਰ ਦੇਣ ਦੇ ਲਈ ਇੱਥੇ ਪਹੁੰਚੇ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਔਰ ਨਾਲ ਹੀ ਤੁਹਾਨੂੰ ਮੁਬਾਰਕਬਾਦ ਵੀ, ਕਿਉਂਕਿ ਅੱਜ ਦਾ ਦਿਨ ਪਾਰਟੀ ਦਾ ਸਥਾਪਨਾ ਦਿਵਸ ਹੈ। ਅੱਜ ਦੇ ਦਿਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਝਾੜੂ ਚੱਕਿਆ ਸੀਗਾ ਦੇਸ਼ ਦੇ ਵਿੱਚੋਂ ਗੰਧਲੀ ਰਾਜਨੀਤੀ ਨੂੰ ਸਫਾਈ ਕਰਨ ਦੇ ਲਈ। ਸੋ ਅੱਜ ਆਪਾਂ ਸਾਰੇ ਮੁੜ ਰਲ ਮਿਲ ਕੇ ਤਹੱਈਆ ਕਰੀਏ ਕਿ ਅੱਜ ਤੋਂ ਹੀ 2027 ਦਾ ਮੁੱਢ ਹੈ ਜਿਹੜਾ, ਉਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਬੰਨ੍ਹ ਲੈਣਾ ਹੈ। ਔਰ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ, ਮੈਂ ਮੰਨ ਕੇ ਚੱਲਦਾ ਕਿ ਰਾਜਨੀਤੀ ਦੇ ਵਿੱਚ ਕਦੇ ਕੋਈ ਇਕੱਲਾ ਵੱਡਾ ਨਹੀਂ ਹੁੰਦਾ ਹੈਗਾ। ਹਮੇਸ਼ਾ ਆਪਦੀ ਪਾਰਟੀ, ਆਪਦੇ ਸਾਥੀਆਂ, ਆਪਦੇ ਯਾਰਾਂ ਦੋਸਤਾਂ, ਆਪਦੇ ਭਾਈਆਂ, ਆਪਦੇ ਸਾਥੀਆਂ ਦੇ ਨਾਲ ਵੱਡਾ ਹੁੰਦਾ ਹੈ। ਤੇ ਅੱਜ ਅਸੀਂ ਚਾਹੇ ਜਿੰਨੇ ਵੀ ਲੋਕ ਆ, ਚਾਹੇ ਮੁੰਡੀਆਂ ਜੀ ਨੇ, ਮੈਂ ਆ, ਬਾਕੀ ਐਮਐਲਏ ਮੰਤਰੀ ਸਾਹਿਬਾਨ ਨੇ, ਅਸੀਂ ਜੋ ਅੱਜ ਇੱਥੇ ਹੈਗੇ ਆ, ਜਿੱਥੇ ਤੱਕ ਪਹੁੰਚੇ ਅਸੀਂ, ਉਹ ਸਾਰੀ ਦੀ ਸਾਰੀ ਤੁਹਾਡੀ ਦੇਣ ਹੈ, ਤੇ ਜਿਹਦੇ ਲਈ ਮੈਂ ਸਿਰ ਝੁਕਾ ਕੇ ਤੁਹਾਨੂੰ ਸਜਦਾ ਕਰਦਾ। ਸੋ ਮੇਰੇ ਵੀਰੋ, ਤੁਹਾਡੇ ਅੱਗੇ ਇੱਕ ਚੈਲੰਜ ਹੈ ਕਾਰਪੋਰੇਸ਼ਨ ਦੀ ਇਲੈਕਸ਼ਨ ਦਾ, ਔਰ ਮੈਂ ਮੰਨ ਕੇ ਚੱਲਦਾ ਕਿ ਪੂਰੀ ਇਮਾਨਦਾਰੀ ਔਰ ਪੂਰੇ ਜੋਸ਼ੋ ਖਰੋਸ਼ ਦੇ ਨਾਲ ਆਪਾਂ ਇਹ ਲੜਾਈ ਲੜਨੀ ਹੈ ਤੇ ਜਿੱਤਣੀ ਹੈ। ਨਿੱਜੀ ਹਿੱਤ ਨੇ ਜਿਹੜੇ, ਨਿੱਜੀ ਹਿੱਤਾਂ ਨੂੰ ਪਿੱਛੇ ਛੱਡ ਕੇ ਪਾਰਟੀ ਔਰ ਪੰਜਾਬ ਦੇ, ਲੁਧਿਆਣੇ ਦੇ ਹਿੱਤ ਨੇ ਜਿਹੜੇ, ਉਹਨਾਂ ਤੇ ਪਹਿਰਾ ਰਲ ਮਿਲ ਕੇ ਆਪਾਂ ਸਾਰਿਆਂ ਨੇ ਦੇਣਾ ਹੈ। ਸੋ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰਾਨਾ। ਅੱਜ ਪਟਿਆਲੇ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਚੱਲੇ ਆ ਸਾਰੇ ਸਾਥੀਆਂ ਦੇ ਨਾਲ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ, ਤਾਂ ਕਿ ਸ਼ੁਕਰਾਨਾ ਉਸ ਪਰਮਪਿਤਾ ਪ੍ਰਮਾਤਮਾ ਦਾ ਕਰ ਸਕੀਏ, ਸੰਗਤ ਦਾ ਕਰ ਸਕੀਏ, ਪਾਰਟੀ ਲੀਡਰਸ਼ਿਪ ਦਾ ਕਰ ਸਕੀਏ। ਸੋ ਤੁਹਾਡਾ ਸਾਰਿਆਂ ਦਾ, ਤੁਹਾਨੂੰ ਕਦੇ ਵੀ ਇਹ ਸੋਚਣ ਦੀ ਲੋੜ ਨਾ ਪਵੇ ਕਿ ਕੋਈ ਲੀਡਰ ਹੈ ਜਾਂ ਕੋਈ ਪ੍ਰਧਾਨ ਹੈ। ਨਾ, ਅਸੀਂ ਲੋਕ ਵੀ ਤੁਹਾਡੇ ਵਿੱਚੋਂ ਹੀ ਆ। ਤੁਹਾਡਾ ਹੁਕਮ ਸਿਰ ਮੱਥੇ, ਪਾਰਟੀ ਦੇ ਵਿੱਚ ਵੀ ਤੇ ਸਰਕਾਰੇ ਦਰਬਾਰੇ ਵੀ ਮੰਨਿਆ ਜਾਵੇ। ਇਸ ਚੀਜ਼ ਨੂੰ ਇਨਸ਼ੋਰ ਕਰਨ ਦੀ ਗਰੰਟੀ ਹੈ ਜਿਹੜੀ, ਉਹ ਮੇਰੀ ਹੋਊਗੀ। ਮੇਰੇ ਸਾਥੀ ਵੀਰੋ, ਤੁਹਾਡਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ।